ਸਾਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਹ ਗੁਰੂਆਂ ਪੀਰਾਂ ਪਗੰਬਰਾਂ ਤੇ ਸੂਰਬੀਰਾਂ ਦੀ ਧਰਤੀ ਹੈ ਜੋ ਇਹ ਤੱਕਾ ਐਤ ਕੀ ਵੇਖਿਆ ਕਿ ਵੀ ਹੁੰਦਾ ਰਿਹਾ ਮੈਂ ਨਹੀਂ ਕਿੰਨਾ ਕਿ ਨਹੀਂ ਹੁੰਦਾ ਰਿਹਾ ਪਰ ਉਨੀ ਕੀ ਹੁੰਦਾ ਇੱਕ ਇੱਕ ਕੀ ਹੁੰਦਾ ਜੇ ਪਹਿਲੀ ਵਾਰ ਦੇ ਸਪੈਸ਼ਲੀ ਉਸ ਪਾਰਟੀ ਵੱਲੋਂ ਇੱਕ ਮਿੰਟ ਛੋਟੇ ਜੀ ਸਪੈਸ਼ਲੀ ਉਸ ਜਮਾਤ ਵੱਲੋਂ ਜਿਨੇ ਬਦਲਾਵ ਦੀ ਗੱਲ ਕੀਤੀ ਸਾਫ ਸੁਥਰੀ ਰਾਜਨੀਤੀ ਲਿਆਂਦੀ ਗੱਲ ਕੀਤੀ ਸੀ ਅਸੂਲ ਦੀ ਗੱਲ ਕੀਤੀ ਜਿੰਨਾ ਬੇਸੂਲੀ ਇਹ ਕੇਜਰੀਵਾਲ ਤੇ ਭਗਵੰਤ ਮਾਨ ਪਾਇਆ ਤੇ ਮੇਰਾ خیال ਸਾਰੇ ਹਿੰਦੁਸਤਾਨ ਚ ਮੈਂ ਦਿੱਲੀ ਚ ਵੀ ਇਹ ਗੱਲ ਕਹੀ ਸੀ ਤਾਂ ਫੇਰ ਰਿਪੀਟ ਕਰਨਾ ਕੇਜਰੀਵਾਲ ਕੋ ਡਬਲ ਪੀ ਐਚ ਡੀ ਐਚੂ ਤੇ ਭਗਵੰਤ ਕੋ ਸਿੰਗਲ ਮੈਨੂੰ ਬਹੁਤ ਅਫਸੋਸਨਾ ਕਹਿਣਾ ਪੈਂਦਾ ਕਿ ਸਾਰੀਆਂ ਮੇਰਿਸ਼ਿਪਸ ਪੰਜਾਬ ਦੀਆਂ ਨਿਲਾਮ ਹੋਈਆਂ ਜਿਵੇਂ ਮੰਡੀਆਂ ਵਿੱਚ ਬੱਕਰੇ ਨਿਲਾਮ ਹੁੰਦੇ ਐਸਾ ਨਿਲਾਮ ਹੋਈਆਂ ਅਮਰitsar ਵੀ ਨਿਲਾਮ ਹੋਈ ਜਲੰਧਰ ਵੀ ਹੋਈ ਲੁਧਿਆਣਾ ਤੋਂ ਸਾਰੇ ਲੈ ਕੇ ਇਹ ਵੀ ਨਿਲਾਮ ਜ਼ਰੂਰ ਹੋਈ ਹੋਏ ਕਿਉਂਕਿ ਜਿੰਨਾ ਤਰਲੋ ਮੱਚੀ ਇਸ ਟਾਈਮ ਆਪ ਹੋ ਰਹੀ ਹੈ ਕਿਉਂਕਿ ਜਦੋਂ ਪੈਸੇ ਚੁੱਕੇ ਹੋ ਤੁਹਾਨੂੰ ਪਤਾ ਕਿੰਨਾ ਤਰਲੋ ਮੱਚੀ ਹੋਣਾ ਪਈ ਤਾਂ ਇਹ ਸਾਰਾ ਪੈਸਾ ਸਿੱਧੇ ਤੌਰ ਜਿਹੜਾ ਭਗਵੰਤ ਦੇ ਰੈਸਟ ਹਾਊਸ ਦੇ ਵਿੱਚ ਜਿਹੜਾ ਕਪੂਰਤਲਾ ਹਾਊਸ ਹੈ ਉਹ ਇਹਦਾ ਸੀਐਮ ਦਾ ਹਾਊਸ ਨਹੀਂ ਹੈ ਉਹ ਗੈਸਟ ਹਾਊਸ ਹੈ ਪੰਜਾਬ ਗਵਰਨਮੈਂਟ ਦਾ ਜਿੱਥੇ ਆਨਰੇਬਲ ਗਵਰਨਰ ਵੀ ਰਹਿੰਦਾ ਤੇ ચીਫ ਮਿੰਿਸਟਰ ਜੋ ਦਿੱਲੀ ਚ ਹੁੰਦਾ ਰਹਿੰਦਾ ਇਹਨਾਂ ਦਰਵਾਜ਼ੇ ਬੰਦ ਕੀ ਰੱਖੇ ਨੇ ਬਟ ਇਹਦੇ ਵਿੱਚ ਭਾਜਪਾ ਨੇ ਜਿਸ ਆਨੈਸਟੀ ਤੇ ਕਮਜ਼ੋਰੀ ਮਤ ਹੈ ਦਰਵਾਜ਼ੇ ਖੋਲਨੇ ਚਾਹੀਦੇ ਤੇ ਸਾਨੂੰ ਪਤਾ ਕਰੋੜਾ ਰੁਪਏ ਤਕਰੀਬਨ 60 ਐਮਐਲਏ ਜੋ ਸਾਡੀ ਇਨਫੋਰਮੇਸ਼ਨ ਹੈ ਪੰਜਾਬ ਤੋਂ ਆਪੇ ਗਏ ਨੇ ਪੈਸੇ ਵੀ ਲੈ ਕੇ ਗਏ ਨੇ ਤੇ दारू ਵੀ ਲੈ ਕੇ ਗਏ ਤਾਂ दारू ਹੀ ਫੜੀ ਕੇ ਪੰਜਾਬ ਦੀਆਂ ਬੋਤਲਾਂ ਜਿੱਤੇ ਲਿਖਿਆ ਹੁੰਦਾ ਓਨਲੀ ਫੋਰ ਸੇਲ ਇਨ ਪੰਜਾਬ ਉਹ ਦਿੱਲੀ ਚ ਪੰਜਾਬ ਭੰਗ ਦੇ ਬਾਹਰੋਂ ਪੈਂਦਾ ਪੈਸਾ ਵੀ ਗਿਆ दारू ਵੀ ਗਿਆ ਟੋਟਲੀ ਬੇਸੂਲੇ ਲੋਕ ਨੇ ਅੱਜ ਪੰਜਾਬ ਦਾ ਜੋ ਹਾਲ ਹੈ ਕਿਸੇ ਦੀ ਜ਼ਿੰਦਗੀ ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ ਇੱਥੇ ਭਗਵੰਤ ਥੋੜਾ ਚਲਾ ਰਹੇ ਇੱਥੇ ਤੇ ਗੈਂਗਸਟਰ ਚਲਾ ਰਹੇ ਜਿੱਥੇ ਤੁਸੀਂ ਵੇਖਦੇ ਹੋ ਪੁਲਿਸ ਸਟੇਸ਼ਨ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਕਰ ਪਾਉਂਦੇ ਆਮ ਪੰਜਾਬੀ ਨੂੰ ਕੀ ਸੁਰੱਖਿਅਤ ਕਰੇ ਜੇ ਨਾ ਲੰਗਾ ਨਾਜੇ ਫਗਵਾੜੇ ਚ ਹੀ ਹੋਇਆ ਦੇਖੋ ਬਹੁਤ ਅਨਫੋਰਚੂਨੇਟ ਅਸੀਂ ਬਹੁਤ ਮਸ਼ਕੂਰ ਆਨਰੇਬਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੇ ਉਹਨਾਂ ਨੇ ਇੱਕ ਰਿਟਾਇਰਡ ਜੱਜ ਜੀ ਵਿੱਚ ਲਾਇਆ ਇਹ ਤਾਂ ਕਦੀ ਨਹੀਂ ਹੋਇਆ ਕਾਰਪੋਰੇਸ਼ਨ ਦੀ ਲੈਕਚਰਸ ਦੇ ਵਿੱਚ ਇਨ ਆਨਰੇਬਲ ਕੋਰਟ ਨੂੰ ਇੰਟਰਵਿਨ ਕਰਨਾ ਪਏ ਇੱਕ ਰਿਟਾਇਰਡ ਜੱਜ ਲੈਣਾ ਜੇ ਪਿਛਲੀ ਵਾਰ ਮੀਟਿੰਗ ਕਰਕੇ ਨਾ ਨਸ਼ਰ ਨਾ ਕਰਦੇ ਉਸੇ ਸਾਡੇ ਇੱਕ ਦੋ ਸਾਥੀ ਜਿਹੜੇ ਭੱਜਿਓ ਵੀ ਨਹੀਂ ਸੀ ਭੱਜੇ ਅੱਛਾ ਉਸ ਦੇ باوجود ਫਿਰ ਇੱਥੋਂ ਦਾ ਜਿਹੜਾ ਐਸਐਸਪੀ ਹੈ ਇੱਥੋਂ ਦਾ ਇੱਕ ਈਐਸਪੀ ਤਕੀਰ ਆਇਆ ਉਹਨਾਂ ਭਾਰਤਪੂਰ ਸੀ ਇਹਨਾਂ ਨੇ ਬਹੁਤ ਭਾਰੀ ਗੁੰਡਾਗਰਦੀ ਕੀਤੀ ਸਾਡੀਆਂ 5 6 ਆਨਰੇਬਲ ਕੁਲੀਗ ਜਿਹੜੀਆਂ ਮਿਸਪਲ ਕਾਉਂਸਲਰਸ ਨੇ ਉਹਨਾਂ ਦੇ ਘਰਦਿਆਂ ਦੇ ਖਿਲਾਫ ਝੂਠੇ ਪਰਚੇ ਦਰਜ ਕੀਤੇ ਗੇ ਲਗਾਤਾਰ ਚਾਪੇ ਵਾਦ ਅੱਜ ਵੀ ਬਲੈਂਕਟ ਬੇਲ ਲੈਣਾ ਲੈਣੀ ਪਈ ਐ ਇੱਥੇ ਲੈਣ ਵਾਸਤੇ ਆਧੇ ਪ੍ਰਧਾਨ ਜੀ ਨੂੰ ਤੇ ਲੀਡਰ ਆਫ ਦੀ ਆਪੋਜੀਸ਼ਨ ਨੂੰ ਆਪਣੇ ਸਾਥੀਆਂ ਸਭੇ ਖੁਦ ਗੇੜ ਤੱਕ ਆਣਾ। ਇਸ ਤੋਂ ਵੱਡੀ ਵੱਦਕਿਸਮਤੀ ਕੀ ਹੋ ਸਕਦੀ? ਤੇ ਨਾਂ ਲੈਂਦੇ ਨੇ ਡਾਕਟਰ ਅੰਬੇਦਕਰ ਸਾਹਿਬ ਦਾ ਤੇ ਨਾਂ ਲੈਂਦੇ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ। ਨਾ ਇਹਨਾਂ ਦੀ ਸੋਚ ਅੰਬੇਦਕਰ ਸਾਹਿਬ ਨਾਲ ਬਿਲਕੁਲ ਤੁਸੀਂ ਅੱਗੇ ਵੇਖਿਆ ਅੰਮ੍ਰਿਤਸਰ 'ਚ ਕੀ ਹੋਇਆ ਜੀ? 26 ਜਨਵਰੀ ਵਾਲੇ ਦਿਨ ਜਦੋਂ ਸਾਰਾ ਸ਼ਹਿਰ ਬੋਸਟ ਪ੍ਰੋਟੈਕਟਿਡ ਹੁੰਦਾ ਹੈ ਹੈਰੀਟੇਜ ਸਟਰੀਟ ਜਿਹੜੀ 1000 ਮੀਟਰ ਤੇ ਹੈ ਦਰਬਾਰ ਸਾਹਿਬ ਤੋਂ ਤੋਂ 500 ਗੱਜ ਸੇ ਜਲੇ ਵਾਲੇ ਬਾਗ ਜੇ 4 ਵਜੇ ਕਾਰਪੋਰੇਸ਼ਨ ਦੀ ਪੌਡੀ ਇਸਤੇਮਾਲ ਕਰਕੇ ਇੱਕ ਕਾਦਮੀ ਆ ਕੇ ਬਰਜ਼ੋਰ ਕੋਸ਼ਿਸ਼ ਕਰ ਰਹੀ ਕਿ ਡਾਕਟਰ ਅੰਬੇਦਕਰ ਸਾਹਿਬ ਦੇ ਬੋਤਨ ਨੂੰ ਨੁਕਸਾਨ ਪਹੁੰਚਾਇਆ ਜੇ ਕੋ ਕਸਰ ਨਹੀਂ ਹੋਣੀ ਚਾਹੀਦੀ ਉਹ ਰਾਇਟਰ ਆਇਰਨ ਦਾ ਸਟੈਚੂ ਹੋਣ ਦੇ ਕਾਰਨ ਉਹਨੂੰ ਨੁਕਸਾਨ ਨਹੀਂ ਪਹੁੰਚ ਸਕਦਾ ਬੱਟ ਸਟੈਚੂ ਨੂੰ ਨਹੀਂ ਪਹੁੰਚਿਆ ਬੱਟ ਸਾਡੇ ਹੱਡੀਆਂ ਨੂੰ ਪਹੁੰਚਿਆ ਹਿੰਦੋਸਤਾਨੀ ਸਾਰਿਆਂ ਦੇ ਸੈਂਟੀਮੈਂਟਸ ਹਰਟ ਹੋਏ ਤੁਸੀਂ ਵੇਖਿਆ ਸਾਰੀਆਂ ਪਾਰਟੀਆਂ ਨੇ ਕੰਡੈਮਨ ਕੀਤਾ ਕੇਜਰੀਵਾਲ ਤੋਂ ਲਾ। ਜੋ ਇਸ ਗੱਲ ਕਰਨ ਅਸੀਂ ਇੱਥੇ ਆਏ ਆ। ਸਾਨੂੰ ਬਰਜ਼ੋਰ ਉਮੀਦ ਹੈ ਅੱਜ ਕਿ ਜਸਟਿਸ ਹਰਮਨਸਿਧਾਲ ਜੀ ਆਏ ਨੇ ਫੇਅਰ ਇਲੈਕਸ਼ਨ ਹੋਏਗੀ। ਜੇ ਜੋ ਫੇਅਰ ਇਲੈਕਸ਼ਨ ਹੋਏਗੀ ਉਹਦਾ ਰਿਜ਼ਲਟ ਨਿਕਲੇਗਾ ਪਰ ਸਾਨੂੰ ਇਹਨਾਂ ਨੇ ਕੁਝ ਹੱਦ ਤੱਕ ਨੁਕਸਾਨ ਪਹੁੰਚਾਇਆ। ਦੋ ਸਾਡੇ ਸਾਥੀ ਇੱਕ ਅੱਧਾ ਸਾਡੇ ਨਾਲ ਹੋਰ ਵੀ ਜਿਹੜਾ ਹੈ। ਉਹਦੇ ਵਿੱਚ ਵੀ ਕਮੀ ਆਈ ਹੈ। ਸੋ ਦੋ ਤਿੰਨ ਆਦਮੀ ਇਹ ਜ਼ਰੂਰ ਤੋੜ ਕੇ ਲੈ ਕੇ ਗਏ ਨੇ ਉਹ ਵੀ ਡਰਾ ਕੇ ਧਮਕਾ। ਤੋਂ ਗਵਾੜੇ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ। ਵਿਸ਼ੇਸ਼ ਤੌਰ ਸ਼ਹਿਰ ਵਾਲਿਆਂ ਨੂੰ ਤਾਂ ਸਾਰੇ ਹਲਕੇ ਨੂੰ। ਇਹਨਾਂ ਦੀ ਗੁੰਡਾਗਰਦੀ ਤੁਹਾਡੇ ਸਾਹਮਣੇ ਤੇ ਪ੍ਰਮਾਤਮਾ ਨੇ ਮਿਹਰ ਕੀਤੀ ਜਿੱਦਣ ਮੌਕਾ ਆਇਆ। ਇਹਨਾਂ ਨੂੰ ਜਿਹੜੇ ਅਫਸਰਾਂ ਨੇ ਤੇ ਜਿਹੜੇ ਸਿਆਸੀ ਲੋਕਾਂ ਨੇ ਇਹ ਸਾਡੇ ਵੀਰਾਂ ਤੇ ਭਰਾਵਾਂ ਨਾਲ ਤੇ ਭੈਣਾਂ ਨਾਲ ਗੁੰਡਾਗਰਦੀ ਇਹਨਾਂ ਸਾਰਿਆਂ ਨੂੰ ਇਹਦੀ ਕੀਮਤ ਅਦਾ ਕਰਨੀ ਪੈਣੀ ਪੈਣੀ ਚਾਹੀਦੀ। ਪਾਤਸ਼ਾਹ ਜੀ ਹਾਂਜੀ ਸਰ ਸਭ ਤੋਂ ਪਹਿਲਾਂ ਤਾਂ ਪ੍ਰੈਸਾਲੇ ਸਾਥੀਆਂ ਦਾ ਧੰਨਵਾਦ ਕਿ ਤੁਸੀਂ ਡੈਮੋਕ੍ਰੇਸੀ ਦਾ ਕਾਫੀ ਲੋਕਾਂ ਨੇ ਨਹੀਂ ਨਹੀਂ ਤਾਂ ਕਾਫੀ ਲੋਕਾਂ ਨੇ ਖਿਆ ਬਟਿਆ ਨਾਲ ਹੀ ਨਾਲ ਸਾਡੇ ਲੀਡਰ ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਜੀ ਸਾਰੇ ਕਾਂਗਰਸ ਦੇ ਦੀ ਆਪੂ ਸਰਬਾਨਾ ਜਿੱਤੇ ਆਈ ਹੈ ਕਲੈਕਸ਼ਨ ਦੀ ਪ੍ਰਕਿਰਿਆ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੈਤਿਕਤਾ ਦੇ ਆਧਾਰ ਤੇ ਇਹ ਚੋਣ ਖਾ ਚੁਕੀ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਨਕਰ ਦਿੱਤਾ ਹੈ ਪਹਿਲੀ ਵਾਰ ਹੀ ਹੋਇਆ ਹੈ ਕਿ ਜਿਹੜੀ ਸਰਕਾਰ ਹੋਵੇ ਹਮੇਸ਼ਾ ਉਹਨੇ ਜਿਹੜੀਆਂ ਕੌਂਸਲਸ ਬਣਦੀਆਂ ਲੇਕਿਨ ਪਹਿਲੀ ਵਾਰ ਇਹ ਹੋਇਆ ਜਿੱਥੇ ਦੋ ਸਾਡੀਆਂ ਜਿਹੜੀਆਂ ਫੇਰਸ਼ਿਪ ਸਿੱਗਨੀਆਂ ਉੱਥੇ ਸਾਡਾ ਕਬਜ਼ਾ ਹੈ ਇੱਕ ਤਾਂ ਫਗਵਾੜਾ ਤੇ ਦੂਸਰਾ ਅੰਮ੍ਰਿਤਸਰ ਸਾਹਿਬ ਜਿਸ ਪ੍ਰਕਾਰ ਇਹਨਾਂ ਨੇ ਅੰਮ੍ਰਿਤਸਰ ਦੀ ਚੋਣ ਕੀਤੀ ਉਹ ਦੁਨੀਆ ਨੇ ਦੇਖਿਆ ਸਾਰਿਆਂ ਨੇ ਜਾਣਿਆ ਇੱਥੇ ਵੀ ਉਸੇ ਤਰ੍ਹਾਂ ਦੀ ਸੇਮ ਪ੍ਰੈਕਟਿਸ ਹੋ ਰਹੀ ਹੈ ਅੱਜ ਮੈਂ ਬੇਨਤੀ ਕਰਨਾ ਚਾਹੁੰਦਾ ਗੇਜਰੀਵਾਲ ਸਾਹਿਬ ਨੂੰ ਤੇ ਭਗਵਾਨ ਜੀ ਕਿਰਪਾ ਕਰਕੇ ਉਹ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਫੋਟੋ ਤੁਸੀਂ ਲਾਈ ਹੈ ਸਰਵਨਾਮ ਦੇ ਨਿਰਮਾਤਾ ਦੀ ਉਹਨੂੰ ਦਫਤਰਾਂ ਦੇ ਵਿੱਚੋਂ ਉਤਾਰ ਦਿਓ ਭਗਤ ਸਿੰਘ ਦੀ ਫੋਟੋ ਲਾਈ ਹੈ ਇਸ ਫੋਟੋ ਨੂੰ ਉਤਾਰ ਦਿਓ ਕਿਉਂਕਿ ਤੁਸੀਂ ਡੈਮੋਕ੍ਰੇਸੀ ਤੇ ਵਿਸ਼ਵਾਸ ਨਹੀਂ ਰੱਖਦੇ ਤੁਸੀਂ ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾਪਿਆ ਜੋ ਸੰਵਿਧਾਨ ਕਹਿੰਦਾ ਚੁਣੇ ਹੋਏ ਲੋਕਾਂ ਨੂੰ ਜਿਸ ਪ੍ਰਕਾਰ ਤੁਸੀਂ ਤੰਗ ਪਰੇਸ਼ਾਨ ਕੀਤਾ ਔਰ ਇੱਥੇ ਰਿਟਾਇਰਡ ਜੱਜ ਦਾ ਲੱਕੜਾ ਇਹ ਆਮ ਆਦਮੀ ਪਾਰਟੀ ਦੀ ਹਾਰ ਹੈ ਔਰ ਭਗਵੰਤ ਸਿੰਘ ਮਾਨ ਦੀ ਮੁੱਖ ਮੰਤਰੀ ਦੀ ਹਾਰ ਹੈ ਇਹ ਗੁੰਡਾਗਰਦੀ ਦੀ ਹਾਰ ਹੈ ਇਹ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਤੇ ਇਹ ਮੁੱਖ ਮੰਤਰੀ ਦੀ ਮੂੰਹ ਤੇ ਬਹੁਤ ਵੱਡੀ ਚਪੇੜ ਹੈ ਕਿ ਅੱਜ ਸਾਰਾ ਫਗਵਾੜਾ ਦੇਖ ਰਿਹਾ ਸਾਰਾ ਪੰਜਾਬ ਦੇਖ ਰਿਹਾ ਕਿ ਰਿਟਾਇਰ ਜੱਜ ਨੂੰ ਆ ਕੇ ਇੱਥੇ ਚੋਣ ਕਰਮਣੀ ਪਈ ਚੋਣ ਕਰਉਣੀ ਪਈ ਸੋ ਬਾਤਾਂ ਕੁਝ ਨਾ ਕਹਿਦਾ ਹੋਇਆ ਇਹ ਜਿਹੜਾ ਨੰਗਾ ਨਾਚ ਹੋ ਰਿਹਾ ساری ਦੁਨੀਆ ਦੇਖ ਰਹੀ ਹੈ ਇੱਕ ਗੱਲ ਜ਼ਰੂਰ ਕਹਿਣੀ ਚਾਹੀਦੀ ਇੱਕ ਤਾਂ ਜੋ ਪ੍ਰਤਾਪ ਸਿੰਘ ਬਾਦਲਾ ਸਾਹਿਬ ਹੁਣਾਂ ਨੇ ਕਿਹਾ ਇਥੋਂ ਦਾ ਐਸਐਸਪੀ ਗੌਰਵ ਤੁਰਾ ਐਸਾ ਐਸਐਸਪੀ ਹੈ ਉਹ ਹੀ ਐਸਐਸਪੀ ਹੈ ਜਿਹਦੀ ਦੇਖ ਰੇਖ ਦੇ ਵਿੱਚ ਮੂਸੇ ਵਾਲੇ ਦਾ ਮਰਡਰ ਹੋਇਆ ਮੂਸੇ ਵਾਲੇ ਦਾ ਮਰਡਰ ਇਹ ਉਦੋਂ ਐਸਐਸਪੀ ਸੀ ਹੋ ਕੇ ਇਹਨੇ ਤਰਨਤਾਰਨ ਦੀ ਜਿਹੜੇ ਚੋਣਾਂ ਸੀ ਉੱਥੇ ਕੌਂਸਲ ਦੇ ਚੋਣ ਲੁੱਟੇ ਲੁਟਾਈ ਜਿਹੜੀਆਂ ਸਾਡੇ ਹਲਕੇ ਸੀ ਸੁਪਾਲ ਸਿੰਘ ਪੁੱਲਰ ਰਾਂ ਤੇ ਹੁਣ ਇੱਥੇ ਆ ਕੇ ਜੋ ਕੰਮ ਕੀਤਾ ਇੱਕ ਇੱਕ ਭਾਰਤ ਪੂਸ਼ਣ ਜਿਹੜਾ ਡੀਐਸਪੀ ਸਾਹਿਬ ਇੱਕ ਅਮਨ ਅਮਨ ਕੋਈ ਅਮਨ ਅਮਨ ਨਾਹਰ ਤੋਂ ਤਿੰਨੇ ਜਾਣੇ ਕਾ ਲਈ ਕਾਉਂਸਲਰਾਂ ਦੇ ਘਰੇ ਮਾਰੇ ਇਸ ਐਸਐਚਓ ਨੇ ਡੀਐਸਪੀ ਨੇ ਉਹਨੇ ਗੇੜੇ ਹੱਥ ਜੜਾ ਕੇ ਜੇ ਇਹਨਾਂ ਹੀ ਕਾਉਂਸਲਰਾਂ ਤੋਂ ਚਾਰ ਗੇੜੇ ਵੱਧ ਕਰੇ ਨਾ ਮਰਾਏ ਕੀ ਮਾਫ ਕਰਦੇ ਹੋ ਤਾਂ ਫਿਰ ਸਮਝ ਲਿਓ ਵੀ ਰਾਜਾ ਵਿੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਸਰਕਾਰ ਦੇ ਵਿੱਚ ਹੈ ਹੀ ਨਹੀਂ ਸੋ ਬਾਬਾ ਸੁੱਖ ਰੱਖੇ ਜਿਸ ਪ੍ਰਕਾਰ ਦੀ ਜ਼ਾستی ਗੁੱਡਾ ਕਰਦੀ ਇਹਨਾਂ ਨੇ ਕੀਤੀ ਹੈ ਕਿ ਕਦੇ ਬਰਦਾਸ਼ਤ ਨਹੀਂ ਕਰਾਂਗੇ ਹੋਰ ਅੱਜ ਮੈਨੂੰ ਪੂਰਨ ਉਮੀਦ ਹੈ ਕਿ ਅੱਜ ਅੰਦਰੋਂ ਚੜਦੀ ਕਲਾ ਦਾ ਸੁਨੇਹਾ ਆਏਗਾ ਅੱਜ ਮੈਂ ਪਾਰਲੀਮੈਂਟ ਛੱਡ ਕੇ ਆਇਆ ਬਜਟ ਸਪੀਚ ਸੀ ਇਸ ਕਰਕੇ ਆਇਆ ਸਾਹ ਦੇ 36 ਹੋਰ ਜਿਵੇਂ ਅੱਜ ਦਿੱਲੀ ਦੇ অবজারভার ਨੇ ਅਸੀਂ ਉੱਥੋਂ ਛੱਡ ਕੇ ਆਏ ਇਸ ਕਰਕੇ ਕੀ ਅਜੇ ਪਤਾ ਨਹੀਂ ਇਹਨਾਂ ਨੇ ਹੋਰ ਕੀ ਚੰਦ ਚੜ੍ਹਾਉਣਾ ਸੋ ਤਿੰਨ ਬੰਦਿਆਂ ਤੇ ਸਾਡੇ ਕਾਉਂਸਲਰਾਂ ਤੇ ਬੱਚੇ ਦਿੱਤੇ ਆ ਯਾਦ ਰੱਖਿਓ ਪੁਰਾ ਸਾਹਿਬ ਹੁਣ ਕਿੰਨਾ ਤੇ ਨਹੀਂ 26 ਸਾਈਆਂ ਤੇ ਕਰਦੇ ਪਰ ਇਹ ਸਾਨੂੰ ਪਰ ਉਹਨੇ ਹੀ ਤੁਹਾਡੇ ਤੇ ਹੁਣ ਇਹ ਗੱਲ ਯਾਦ ਰੱਖੋ ਇਹ ਮਤ ਸਮਝਿਓ ਜਿਹਦੇ ਮੋਢੇ ਤੇ ਸ਼ੇਰ ਲੱਗੇ ਉਹਦੇ ਤੇ ਪਰਚਾ ਨਹੀਂ ਹੋ ਸਕਦਾ ਔਰੇ ਤੇ ਵੀ ਪਰਚਾ ਹੋ ਸਕਦਾ ਉਹ ਡਿਸਮਿਸ ਵੀ ਹੋ ਸਕਦਾ ਇਹ ਗੱਲ ਯਾਦ ਰੱਖੋ ਪਰ ਇੰਨਾ ਹੀ ਕਹਿਣਾ ਹੈ ਬਾਬਾ ਸੁੱਖ ਰੱਖੇ ਮੈਂ ਤੇ ਬਾਜਰਾ ਸਾਹਿਬ ਆਏ ਆ ਔਰ ਮੈਨੂੰ ਲੱਗਦਾ ਹੈ ਜਿਹੜੀ ਚੜਦੀ ਕਲਾ ਵਾ ਸਨੇਹ ਜਿਹੜਾ ਹੈ ਉਹ ਸਾਡੇ ਸਾਨੂੰ ਸੁਣਨ ਨੂੰ ਮਿਲੇ ਹਰ ਸਿਰਫ ਇੱਕੋ ਸਵਾਲ ਦੋਨਾਂ ਨੂੰ ਤਾਂ ਇਹ ਵਿੱਚ ਤੁਹਾਡੀ ਸਰਕਾਰ ਦੀ ਆਉਂਦੀ ਹੈ ਤਾਂ ਐਂਟੀ ਇਫੈਕਸ਼ਨਲ ਲਾ ਲੋਕਲ ਬਾਡੀਜ਼ ਉੱਤੇ ਲੈ ਕੇ ਆਓ ਕਿ ਜਿਹੜਾ ਟੂਕ ਪਾ ਚੁੱਕੀ ਹੈ ਰਾ ਰਹੇ ਐਂਟੀ ਇਫੈਕਸ਼ਨਲ ਲੈ ਕੇ ਆਓ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਦੀ ਗੰਦੀ ਰਾਜਨੀਤੀ ਹੋ ਗਿਆ ਕੰਮ ਰਾਜਨੀਤੀ ਦਾ ਇਹਨਾਂ ਨੇ ਸਾਰਾ ਮਤਲਬ ਹੀ ਖਤਮ ਕਰਤਾ ਫੜ ਕੇ ਉਹਨੂੰ ਇੱਧਰ ਲੈ ਜਾਂਦੇ ਐ ਇਹ ਐਮਐਲਏ ਤੋਂ ਕੰਮ ਚੱਲਿਆ ਉਹਨੂੰ ਇੱਧਰ ਲੈ ਕੇ ਉਹਨੂੰ ਇੱਧਰ ਲੈਦੇ 100% ਮੈਨੂੰ ਲੱਗਦਾ ਸਾਥੀਆਂ ਨਾਲ ਸਾਰਿਆਂ ਨਾਲ ਸਲਾਮ ਮਸ਼ورہ ਕਰਕੇ ਪਰੇ ਆਉਣਾ ਚਾਹੀਦਾ ਹੈ ਇਸ ਤਰ੍ਹਾਂ ਦਾ ਕਾਨੂੰਨ ਜ਼ਰੂਰ ਜ਼ਰੂਰ ਬਾਜਬਾ ਸਾਹਿਬ ਜ਼ਰੂਰ ਮੈਨੂੰ ਲੱਗਦਾ ਬੰਨਣਾ ਚਾਹੀਦਾ ਹੈ ਜ਼ਰੂਰ ਹੈ ਜੀ ਸਾਨੂੰ